ਬਾਬਾ ਬਕਾਲਾ 'ਚ ਰੱਖੜ ਪੁੰਨਿਆ ਮੇਲੇ ਮੌਕੇ ਸ਼੍ਰੀ ਗੁਰੂ ਤੇਗ ਬਹਾਦਰ ਸਿੰਘ ਸਟੇਡੀਅਮ ਵਿਖੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਨਫਰੰਸ ਕੀਤੀ ਗਈ। ਸਟੇਜ ਤੇ ਮੌਜੂਦ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਬਿਕਰਮ ਮਜੀਠੀਆ ਨੂੰ ਇੱਕ ਸਲਾਹ ਦਿੱਤੀ। ਉਹਨਾਂ ਕਿਹਾ ਕਿ ਮਜੀਠੀਆ ਸਾਹਿਬ ਤੁਸੀਂ ਚੁੱਪੀ ਤੋੜੋ ਤੇ ਜਿੱਥੇ ਬੋਲਣਾ ਚਾਹੀਦਾ ਉੱਥੇ ਬੋਲੋ। ਦੱਸਦੇ ਕਿ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਸੱਤਾ 'ਚ ਹੈ, ਇਹ ਕਹਿ ਕੇ ਆਈ ਸੀ ਕਿ ਬਰਗਾੜੀ ਕਤਲੇਆਮ ਦੇ ਦੋਸ਼ੀਆਂ ਨੂੰ ਸੱਤ ਦਿਨਾਂ ਦੇ ਵਿੱਚ ਸਜ਼ਾ ਦਿੱਤੀ ਜਾਵੇਗੀ, ਪਰ ਤਿੰਨ ਸਾਲ ਬੀਤ ਜਾਣ ਤੇ ਵੀ ਉਹ ਰਾਮ ਰਹੀਮ ਦੇ ਚੇਲਿਆਂ ਨੂੰ ਨਹੀਂ ਫੜ ਸਕੀ। ਨਾਲ ਹੀ ਮਜ਼ਾਕੀਆ ਲਹਿਜੇ 'ਚ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਬਿਕਰਮ ਮਜੀਠੀਆ ਸਾਹਿਬ ਤੁਸੀਂ ਚੁੱਪ ਹੋ, ਤੁਹਾਡੀ ਜ਼ਿੰਮੇਵਾਰੀ ਸੀਮਿਤ ਹੈ, ਅੱਗੇ ਵਧੋ, ਸਾਡੀ ਨਜ਼ਰ ਤੁਹਾਡੇ ਤੇ ਹੈ, ਤੁਸੀਂ ਇਕੱਲੇ ਹੀ ਹੋ ਇਸ ਵੇਲੇ, ਇਸ ਕਰਕੇ ਤੁਹਾਨੂੰ ਆਪਣੇ ਵਿਚਾਰ ਪੇਸ਼ ਕਰਨੇ ਚਾਹੀਦੇ ਨੇ।
ਇੱਕ ਬੇਨਤੀ ਮਜੀਠੀਆ ਸਾਹਿਬ ਤੁਹਾਨੂੰ ਵੀ ਕਰਨੀ ਚਾਹੁੰਦਾ, ਸ਼ਾਇਦ ਮੇਰੀ ਬੇਨਤੀ ਕੌੜੀ ਲੱਗ ਜਾਏ, ਗੁੱਸਾ ਨਾ ਕਰਿਓ। ਮਾਲ ਗੱਡੀ ਚੱਲਦੀ, ਉਹਦੇ ਮੋਹਰੇ ਇੰਜਣ ਹੁੰਦਾ, ਉਹ ਇੰਜਣ ਤੋਂ ਬਾਅਦ ਦੇਖਦੇ ਡੱਬਿਆਂ ਤੋਂ ਬਾਅਦ ਇੱਕ ਡਾਕ ਹੁੰਦੀ ਜਿਹਦੇ ਵਿੱਚ ਗਾਰਡ ਹੁੰਦਾ, ਤੇ ਉਹ ਗਾਰਡ ਕਈ ਵਾਰੀ ਨਾ ਹੋਵੇ ਤੇ ਗੱਡੀ ਫਿਰ ਉਹ ਰਫ਼ਤਾਰ ਨਹੀਂ ਫੜਦੀ। ਤੁਸੀਂ ਇਸ ਗੱਡੀ ਦੇ ਗਾਰਡ ਆ, ਅਖੀਰਲੇ ਵੇਲੇ ਜਿਹਨੂੰ ਆਪਾਂ ਡਾਕ ਕਹਿੰਦੇ ਆ, ਤੁਸੀਂ ਖੁੱਲ੍ਹ ਕੇ ਅੱਜ ਵੀ ਵਿਚਾਰ ਰੱਖੇ ਤੇ ਮੈਨੂੰ ਪਤਾ ਤੁਹਾਡੀਆਂ ਕੁਝ ਮਜਬੂਰੀਆਂ ਵੀ ਆ, ਘਰੇਲੂ ਮਜਬੂਰੀਆਂ ਵੀ ਆ ਤੁਹਾਡੀਆਂ, ਕਹਿ ਲਈਦਾ ਸੁਖਾਲਾ। ਤੁਸੀਂ ਹੁਣ ਗਾਰਡ ਬਣ ਕੇ ਹਰੇਕ ਥਾਂ ਨਾਲ ਅਕਾਲੀ ਦਲ ਦੇ ਚੱਲਿਆ ਕਰੋ। ਲੋਕ ਇਹ ਮਹਿਸੂਸ ਕਰਦੇ ਕਈ ਵਾਰੀ ਭਈ ਇਹ ਭਾਈ ਕੀ ਗੱਲ, ਸ਼ਾਇਦ ਚੁੱਪ ਬੈਠੇ। ਚੁੱਪ ਨਹੀਂ ਤੁਸੀਂ ਬੈਠੇ, ਮੈਨੂੰ ਪਤਾ ਤੁਸੀਂ ਬਾਤ ਦਲੀਲ ਅੱਜ ਵੀ ਲੋਕਾਂ ਨਾਲ ਸਾਂਝ ਪਾਈ ਆ, ਪਰ ਸੁਨੇਹਾ ਉਹਦਾ ਜਿਹੜਾ ਆ ਉਹ ਹੋਰ ਚੰਗਾ ਜਾਊਗਾ ਜੇ ਆਪਾਂ ਮਾਝੇ ਦੇ ਜਰਨੈਲ ਆ ਤੇ ਆਪਾਂ ਸੱਚ ਦੀ ਗੱਲ ਕਰਨ ਵਾਲੇ ਆ ਤੇ ਇਕੱਤਰ ਹੋਈਏ। ਸਮੁੱਚੇ ਪੰਥ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ, ਸੱਚ ਦੇ ਨਾਲ ਖੜੇ ਹੋਈਏ। ਸੱਚ ਜਿਹੜਾ ਆ ਉਹ ਅਕਾਲੀ ਦਲ, ਸੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਦੋਹਾਂ ਜਥੇਬੰਦੀਆਂ ਨੂੰ ਢਾਉਣ ਨੂੰ ਅੱਜ ਬੜਾ ਯਤਨ ਕੀਤਾ ਜਾ ਰਿਹਾ। ਮੈਂ ਤਾਂ ਕਹਿੰਦਾ ਬੜਾ ਸੁਖਾਲਾ ਪੰਥ ਦਾ ਵੀ ਤਰੀਕਾ, ਜੇ ਤਾਂ ਸ਼੍ਰੋਮਣੀ ਅਕਾਲੀ ਦਲ ਨਾਲ ਖੜੇ ਆ ਤੇ ਗੱਦਾਰ, ਤੇ ਜੇ ਲਾਈਨ ਟੱਪ ਜਾਓ ਤੇ ਫੇਰ ਕਹਿੰਦੇ ਜੀ ਇਹ ਸ਼ਹੀਦ। ਉਹ ਕਿਹੜੀ ਸ਼ਹੀਦੀ, ਕਿਹੜਾ ਫਾਰਮੂਲਾ ਤੁਹਾਡਾ? ਪੰਥ ਦੇ ਨਾਲ ਰਹਿ ਕੇ ਸਾਰਾ ਕੁਝ ਨਿੱਘ ਵੀ ਮਾਣ ਲਿਆ, ਨਿੱਘ ਮਾਣ ਕੇ ਤੇ ਅੱਜ ਵੱਖਰੇ ਹੋ ਗਏ, ਆਪਾਂ ਸ਼ਹੀਦਾਂ ਦੀ ਗਿਣਤੀ ਚ ਆਉਂਦੇ ਆ। ਲੋਕ ਸਭ ਜਾਣਦੇ ਆ, ਕੱਲੇ ਕੱਲੇ ਕਰੈਕਟਰ ਦਾ ਮੁਲਾਂਕਣ ਹੋ ਰਿਹਾ। ਸਰਦਾਰ ਸੁਖਬੀਰ ਸਿੰਘ ਬਾਦਲ ਉਸ ਪਰਿਵਾਰ ਤੋਂ ਆ ਜਿੱਥੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਲੰਬਾ ਅਰਸਾ ਇਸ ਪੰਥ ਦੀ ਸੱਤਰ ਸਾਲ, ਇੱਕ ਸੌ ਚਾਰ ਸਾਲ ਦੇ ਵਿੱਚ ਸੱਤਰ ਸਾਲ ਉਹਨਾਂ ਨੇ ਇਸ ਪੰਥ ਦੇ ਨਾਲ ਅਗਵਾਈ ਨਹੀਂ ਕੱਲੀ ਕੀਤੀ, ਪੰਥ ਦੇ ਨਾਲ ਮੋਢੇ ਨਾਲ ਮੋਢਾ ਡਾ ਕੇ ਕਾਰਜ ਕੀਤਾ। ਸੋ ਅੱਜ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਇਹ ਸਾਰੀਆਂ ਫੇਲ ਹੋ ਜਾਣੀਆਂ ਜੇ ਆਪਾਂ ਸੱਚ ਦੇ ਨਾਲ ਖੜੇ ਹੋਈਏ। ਸੋ ਮੈਂ ਅੰਤ ਦੇ ਵਿੱਚ ਜਿੱਥੇ ਸਤਿਗੁਰਾਂ ਦੀ ਇਸ ਪਵਿੱਤਰ ਧਰਤੀ ਤੇ ਨਤਮਸਤਕ ਹੁੰਨਾ, ਤੁਹਾਨੂੰ ਵੀ ਬੇਨਤੀ ਕਰਦਾ ਤੇ ਮੈਂ ਹੁਣ ਤੁਹਾਡਾ ਜੋਸ਼ ਵੀ ਦੇਖਣਾ।
ਉਹ ਜੋਸ਼ ਕਿਹੜਾ? ਜਿਹੜਾ ਸੱਚ ਨੂੰ ਸਮਰਪਿਤ ਆ, ਵੀ ਜਿਹੜੇ ਅੱਜ ਹਾਜ਼ਰ ਆ ਉਹ ਵੀ ਹਾਜ਼ਰ, ਜਿਹੜੇ ਨਹੀਂ ਵੀ ਹਾਜ਼ਰ ਮੀਡੀਆ 'ਚ ਹਾਜ਼ਰ ਉਹ ਵੀ ਹਾਜ਼ਰ, ਕਿ ਆਪਾਂ ਪੰਥ ਨੂੰ ਤਕੜਾ ਕਰਨਾ। ਸਰਕਾਰਾਂ ਫੇਰ ਆ ਜਾਣਗੀਆਂ, ਫੇਰ ਚਲੇ ਜਾਣਗੀਆਂ।
Subscribe to One India channel and never miss an update.